ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ
ਜੈ।
ਅੱਜ ਜਗਤ ਗੁਰੂ ਵਾਲਮੀਕੀ ਮਹਾਰਾਜ ਮੰਦਿਰ ਗਿਆਨ ਆਸ਼ਰਮ ਬੂਥ ਸਟਰੀਟ ਬਰਮਿੰਘਮ ਦੀ ਪ੍ਰਬੰਧਕ ਕਮੇਟੀ ਔਰ ਸਾਰੀ ਸੰਗਤ ਵੱਲੋਂ ਅਸੀਂ ਇੰਡੀਆ ਦੇ ਵਿੱਚ ਵਸਦੇ, ਖਾਸ ਕਰ ਪੰਜਾਬ ਦੇ ਵਿੱਚ ਵਸਦੇ ਆਪਣੇ ਸਾਰੇ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ 27 ਅਕਤੂਬਰ ਭਗਵਾਨ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਵਿਖੇ ਸੰਤਾਂ ਦੇ ਸਹਿਯੋਗ ਦੇ ਨਾਲ, ਸੰਤਾਂ ਦੀ ਰਹਿਨੁਮਾਈ ਹੇਠ ਲਾਲ ਰੰਗ ਦਾ ਝੰਡਾ ਜਿਹੜਾ ਸੀ ਆਸ਼ਰਮ ਵਿਖੇ ਚੜ੍ਹਾਇਆ ਗਿਆ। ਔਰ ਉਸ ਝੰਡੇ ਨੂੰ ਚੜ੍ਹਾਉਣ ਦੇ ਲਈ ਬਹੁਤ ਕੁਝ ਸਹੀ ਤੇ ਕੁਝ ਗਲਤ ਵੀ ਹੋਇਆ, ਜਿਹਦਾ ਅਸੀਂ ਸਮਰਥਨ ਤੇ ਵਿਰੋਧ ਵੀ ਜ਼ਰੂਰ ਕਰਦੇ ਹਾਂ। ਪਰ ਜਿੱਥੇ ਅਸੀਂ ਲਾਲ ਝੰਡੇ ਦੇ ਹੱਕ ਵਿੱਚ ਹਾਂ, ਉੱਥੇ ਅਸੀਂ ਕਿਸੇ ਦੂਸਰੇ ਰੰਗ ਦਾ ਵਿਰੋਧ ਨਹੀਂ ਕਰਦੇ। ਪਰ ਉਸ ਤੋਂ ਬਾਅਦ ਜੋ ਕੁਝ ਸਮਾਜ ਦੇ ਵਿੱਚ ਹੋ ਰਿਹਾ, ਖਾਸ ਕਰ ਸੋਸ਼ਲ ਮੀਡੀਆ ਤੇ, ਸਮਾਜ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਡਿਸਪਿਊਟ ਵੱਧ ਗਿਆ, ਜਿਹਦੇ ਨਾਲ ਸਮਾਜ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ ਆਉਣ ਵਾਲੇ ਟਾਈਮ ਦੇ ਵਿੱਚ। ਫਾਈਨੈਂਸ਼ੀਅਲੀ ਵੀ ਹੋਵੇਗਾ ਔਰ ਪੋਲੀਟੀਕਲੀ ਵੀ ਜਿਹੜਾ ਹੈ ਉਹ ਬਹੁਤ ਨੁਕਸਾਨ ਹੋਵੇਗਾ। ਸੋ ਇਸ ਸਾਰੇ ਡਿਸਪਿਊਟ ਨੂੰ ਦੇਖਦਿਆਂ ਹੋਇਆਂ ਅਸੀਂ ਮੰਦਰ ਦੀ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਕੀਤਾ, ਇੱਕ ਵੀਡੀਓ ਬਣਾ ਰਹੇ ਹਾਂ ਔਰ ਉਸ ਵੀਡੀਓ ਦੇ ਜ਼ਰੀਏ ਅਸੀਂ ਸਾਰੇ ਸਮਾਜ ਨੂੰ ਇੱਕ ਬੇਨਤੀ ਹੀ ਕਰਨ ਜਾ ਰਹੇ ਹਾਂ ਕਿ ਪਲੀਜ਼ ਇਸ ਡਿਸਪਿਊਟ ਨੂੰ ਜਿਹੜਾ ਆ ਉਹ ਖਤਮ ਕਰਨ ਦੇ ਵੱਲ ਨੂੰ ਕੋਈ ਰਸਤੇ ਲੱਭੀਏ ਕਿ ਇਹ ਡਿਸਪਿਊਟ ਜਿਹੜਾ ਆ ਉਹ ਜਲਦੀ ਖਤਮ ਹੋ ਜਾਏ, ਕਿਉਂਕਿ ਅਗਰ ਉੱਥੇ ਨਿਸ਼ਾਨ ਸਾਹਿਬ ਲਾਲ ਰੰਗ ਦਾ ਚੜ੍ਹ ਗਿਆ ਤੇ ਹੁਣ ਸਾਡੇ ਸਮਾਜ ਨੂੰ ਜਿਹੜਾ ਹੈ ਉਹ ਉਸ ਰੰਗ ਨੂੰ ਅਪਣਾ ਲੈਣਾ ਚਾਹੀਦਾ, ਕਿਉਂਕਿ ਇਹ ਸਾਡਾ ਰੰਗ ਜਿਹੜਾ ਆ ਇਹ ਵੀ ਜੁਗਾਂ ਜੁਗਾਂ ਤੋਂ ਹੀ ਜਿਹੜਾ ਚੱਲਿਆ ਆ ਰਿਹਾ। ਇਹ ਕੋਈ ਅੱਜ ਦਾ ਰੰਗ ਨਹੀਂ ਹੈ। ਇਹ ਸਾਡੇ ਸੰਤਾਂ ਮਹਾਂਪੁਰਸ਼ ਜਿੰਨੇ ਵੀ ਅੱਜ ਤੱਕ ਹੋਏ ਨੇ, ਉਹਨਾਂ ਨੇ ਇਸੇ ਹੀ ਰੰਗ ਦੇ ਨਾਲ ਹੀ ਆਪਣੇ ਆਪ ਨੂੰ ਅੱਗੇ ਵਧਾਇਆ ਹੈ। ਸੋ ਅਸੀਂ ਬਾਕੀ ਸਮਾਜ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਇਸ ਰੰਗ ਦੇ ਨਾਲ ਹੀ ਇਕੱਠੇ ਹੋ ਕੇ ਚੱਲੀਏ ਔਰ ਅਗਰ ਕਿਸੇ ਤਰ੍ਹਾਂ ਦੀਆਂ ਕੋਈ ਇੱਕ ਦੂਸਰੇ ਦੇ ਪ੍ਰਤੀ ਕੁਝ ਇੱਕ ਦੂਸਰੇ ਦੇ ਪ੍ਰਤੀ ਗਲਤਫਹਿਮੀਆਂ ਨੇ, ਉਹਨਾਂ ਨੂੰ ਬੈਠ ਕੇ ਜਿਹੜਾ ਹੈ ਉਹ ਹੱਲ ਕਰਨ ਦੀ ਕੋਸ਼ਿਸ਼ ਕਰੀਏ, ਕਿਸੇ ਹੱਲ ਦੇ ਵੱਲ ਵਧੀਏ, ਇੱਕ ਦੂਸਰੇ ਦੇ ਨਾਲ ਰਲ ਕੇ ਚੱਲੀਏ, ਤਾਂ ਕਿ ਆਸ਼ਰਮ ਦੇ ਵਿੱਚ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਨੇ, ਜਿਹੜੀਆਂ ਕਮੀਆਂ ਨੇ, ਆਪਾਂ ਉਹਨਾਂ ਨੂੰ ਦੂਰ ਕਰ ਸਕੀਏ। ਤੇ ਅਸੀਂ ਇਸ ਉਮੀਦ ਦੇ ਨਾਲ ਇਹ ਵੀਡੀਓ ਬਣਾ ਰਹੇ ਹਾਂ, ਬੇਨਤੀ ਕਰ ਰਹੇ ਹਾਂ ਵਾਰ-ਵਾਰ ਕਿ ਜਿੰਨਾ ਵੀ ਸਾਡਾ ਸਮਾਜ ਹੈ ਉਹ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੀਏ। ਇੱਕ ਦੂਸਰੇ ਨੂੰ ਵੱਧ ਘੱਟ ਬੋਲਣ ਲਈ, ਸੰਤਾਂ ਮਹਾਂਪੁਰਸ਼ਾਂ ਨੂੰ ਮਾੜਾ ਚੰਗਾ ਬੋਲਣ ਨਾਲੋਂ ਵਧੀਆ ਇਹ ਹੋਵੇਗਾ ਕਿ ਅਗਰ ਅਸੀਂ ਆਪਣਾ ਸਮਾਜ ਰਲ ਮਿਲ ਕੇ ਇੱਕ ਜਿੰਨੇ ਵੀ ਸੰਗਠਨ ਨੇ ਉਹ ਵੀ ਔਰ ਜਿੰਨਾ ਸੰਤ ਸਮਾਜ ਹੈ ਉਹ ਵੀ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ ਬੈਠ ਕੇ ਕੋਈ ਫੈਸਲਾ ਕਰੀਏ, ਤਾਂ ਕਿ ਆਪਾਂ ਜਿਹੜੀ ਹੈ ਇਸ ਫੁੱਟ ਤੋਂ ਬਚ ਸਕੀਏ ਤੇ ਆਪਾਂ ਇਕਜੁੱਟ ਹੋ ਕੇ ਆਪਣੇ ਸਮਾਜ ਨੂੰ ਔਰ ਆਸ਼ਰਮ ਦੇ ਵਾਸਤੇ ਵਧੀਆ ਕਾਰਜ ਕਰ ਸਕੀਏ। ਤੇ ਇੱਕ ਵਾਰ ਫਿਰ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਇਸ ਸੰਗਤ ਦੀ, ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਸਾਡੇ ਮਹਾਂਪੁਰਸ਼, ਸਾਡੇ ਸਾਰੇ ਹੀ ਸੰਗਠਨ ਜ਼ਰੂਰ ਪ੍ਰਵਾਨ ਕਰਨਗੇ। ਇਸੇ ਹੀ ਉਮੀਦ ਦੇ ਨਾਲ ਸਾਰਿਆਂ ਨੂੰ ਬਹੁਤ ਪਿਆਰ ਭਰੀ ਜੈ ਵਾਲਮੀਕੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਸਾਹਿਬ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।